ਠੀਕ ਹੈ, ਠੀਕ ਹੈ।
ਘੇਰ ਲਓ। ਚਲੋ ਜੀ।
ਕਾਂਗਰਸ ਪਾਰਟੀ।
ਨਾਰੇ ਲਗਾ ਦੋ
ਜਿੰਦਾਬਾਦ, ਸੋਨੂ ਭਲਵਾਨ ਜਿੰਦਾਬਾਦ, ਗੁਰਦੀਪ ਭਲਵਾਨ ਜਿੰਦਾਬਾਦ, ਸੋਨੂ ਭਲਵਾਨ ਜਿੰਦਾਬਾਦ।
ਕਾਂਗਰਸ ਪਾਰਟੀ ਦਾ ਲਾ ਦੋ ਇੱਕ। ਪਿੱਛੇ ਥੋੜਾ ਪਿੱਛੇ ਕਰੀ, ਥੋੜਾ ਪਿੱਛੇ ਕਰੀ।
ਦੋ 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 ਲਾਈ ਲਾ ਛੋੜ ਕਰ ਓ ਜਾ ਤੂੰ ਪਿੱਛੇ ਰਹਿ, ਪਿੱਛੇ ਪਿੱਛੇ ਜਾ।
ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੇਰੀ ਧਰਮ ਪਤਨੀ ਗੁਰਪ੍ਰੀਤ ਕੌਰ ਨੂੰ ਟਿਕਟ ਦੇ ਕੇ ਨਵਾਜਿਆ ਵਾ, ਤੇ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ ਆਪਣੇ ਡਿਪਟੀ ਸੀਐਮ ਸ਼੍ਰੀ ਓਮਪੀ ਸੋਨੀ ਸਾਹਿਬ ਜੀ ਦਾ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਤੇ ਸਭ ਤੋਂ ਜ਼ਿਆਦਾ ਮਾਣ ਜਿਹੜਾ ਬਖਸ਼ਿਆ ਵੀ ਹੈ ਤੇ ਬਖਸ਼ਣਾ ਵੀ ਹੈ ਮੇਰੇ ਭੈਣਾਂ ਭਰਾਵਾਂ ਨੇ, ਮੇਰੇ ਇਲਾਕਾ ਵਾਸੀਆਂ ਨੇ, ਕਿਉਂਕਿ ਸਾਨੂੰ ਅੱਜ ਇਸ ਵਾਰ ਤੀਜੀ ਵਾਰ ਮੌਕਾ ਦੇਣਾ ਇਹਨਾਂ ਨੇ ਸਾਰਿਆਂ ਨੇ ਇਲਾਕਾ ਦੀ ਸੇਵਾ ਕਰਨ ਵਾਸਤੇ। ਸੋ ਸਭ ਤੋਂ ਜ਼ਿਆਦਾ ਧੰਨਵਾਦੀ ਹਾਂ ਮੈਂ ਆਪਣੇ ਇਲਾਕਾ ਨਿਵਾਸੀਆਂ ਦਾ ਕਿ ਆਪਾਂ ਅੱਜ ਜਿਹੜਾ ਨੋਮੀਨੇਟ ਕਰਕੇ ਆਏ ਹਾਂ ਤੇ ਇਸ ਤੋਂ ਬਾਅਦ ਜਿਹੜਾ ਆਪਾਂ ਜੰਗ ਜਿੱਤ ਕੇ ਜਾਣੀ ਹੈ, ਉਹ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਜਿੱਤ ਕੇ ਜਾਣੀ ਹੈ।
ਇੱਕ ਵਾਰਡ ਵਿੱਚ ਜਿਹੜੀਆਂ ਜਿਹੜੀਆਂ ਮੁਸ਼ਕਲਾਂ ਜਾਂ ਲੋਕਾਂ ਨੂੰ ਹੈਗੀਆਂ, ਕਿਸ ਤਰ੍ਹਾਂ ਵੇਖਦੇ ਹੋ?
ਇਹ ਆਪਾਂ ਤੇਰਾਂ ਸਾਲ ਹੋ ਗਏ ਆ ਲੋਕਾਂ ਦੀ ਸੇਵਾ ਦੇ ਵਿੱਚ ਹੀ ਆ, ਤੇ ਜਦੋਂ ਦੀ ਦੋ ਸਾਲ ਹੋ ਗਿਆ ਜਦੋਂ ਦੀ ਇਹ ਸਰਕਾਰ ਆਈ ਹੈ, ਜਿਹੜੀ ਆਮ ਪਾਰਟੀ, ਜਿਹੜੀ ਬਦਲਾਵ ਦੀ ਸਰਕਾਰ ਸੀ, ਦੋ ਸਾਲਾਂ 'ਚ ਲੋਕਾਂ ਨੂੰ ਇੰਨਾ ਕੁ ਇਹਨਾਂ ਨੇ ਤੰਗ ਪਰੇਸ਼ਾਨ ਕਰ ਦਿੱਤਾ ਵਾ। ਸਾਡੇ ਇਲਾਕੇ ਦੇ ਵਿੱਚ ਸੀਵਰਾਂ ਦੇ ਢੱਕਣ ਟੁੱਟੇ, ਗੰਦਾ ਪਾਣੀ, ਸੀਵਰਾਂ ਜਿਹੜਾ ਪਾਣੀ ਉਹ ਗਲੀਆਂ ਵਿੱਚ ਖਲੋਤਾ ਰਹਿੰਦਾ ਵਾ। ਇਹਨਾਂ ਨੂੰ ਹੈਗਾ ਸੀ ਕਿ ਉਹ ਹੁਣ ਕਿਹੜਾ ਕੋਈ ਕੌਂਸਲਰ ਹੈਗਾ। ਆਪਾਂ ਤਾਂ ਸ਼ੁਕਰ ਕੀਤਾ ਕਿ ਕੌਂਸਲਰਾਂ ਦੀ ਇਲੈਕਸ਼ਨ ਆਈ ਹੈ ਤੇ ਆਪਾਂ ਫੇਰ ਪਾਵਰ 'ਚ ਆ ਕੇ ਲੋਕਾਂ ਦੀ ਜਿਸ ਤਰ੍ਹਾਂ ਪਹਿਲਾਂ ਦਸ ਬਾਰਾਂ ਸਾਲ ਆਪਾਂ ਸੇਵਾ ਕੀਤੀ ਹੈ, ਉਸੇ ਤਰ੍ਹਾਂ ਹੀ ਰੈਗੂਲਰ ਕਰਦੇ ਰਵਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਜੇ ਇਲਾਕਾ ਵਾਸੀਆਂ ਨੂੰ?
ਇਲਾਕਾ ਵਾਸੀਆਂ ਨੂੰ ਮੈਸੇਜ ਨਹੀਂ, ਆਪਾਂ ਤੇ ਸਿਰਫ ਉਹਨਾਂ ਦਾ ਆਸ਼ੀਰਵਾਦ ਲੈ ਸਕਦੇ ਹਾਂ, ਕਿਉਂਕਿ ਉਹਨਾਂ ਦੇ ਆਸ਼ੀਰਵਾਦ ਨਾਲ ਅੱਜ ਨੋਮੀਨੇਟ ਵੀ ਕੀਤਾ ਵਾ ਤੇ ਮੈਨੂੰ ਪੂਰੀ ਉਮੀਦ ਵੀ ਹੈ ਕਿ ਸਾਨੂੰ ਵਿਨਿੰਗ ਕੈਂਡੀਡੇਟ ਬਣਾ ਕੇ ਆਪਣੀ ਵਾਰਡ ਨੰਬਰ ਉਣਹੱਤਰ ਤੋਂ ਇਹ ਸੇਵਾ ਦਾ ਮੌਕਾ ਫਿਰ ਦੁਬਾਰਾ ਦੇਣਗੇ।
ਧੰਨਵਾਦ। ਆਪਣਾ ਨਾਮ ਦੱਸ ਕੇ ਕਿੰਨੇ ਨੰਬਰ ਵਾਰਡ ਤੋਂ ਜਿਹੜੇ ਅੱਜ ਫਾਰਮ ਭਰੇ ਗਏ?
ਹਾਂਜੀ, ਅੱਜ ਉਣੰਜਾ ਨੰਬਰ ਤੋਂ ਵਾਰਡ ਭਰੇ ਭਰ ਗਏ ਕਾਗਜ਼।
ਹਾਂ
ਮੇਰਾ ਨਾਮ ਸੋਹਣ ਸਿੰਘ ਪਹਿਲਵਾਨ ਬੀਏ ਹੈ ਤੇ ਇਹ ਸਾਡਾ ਆਪਣਾ ਜਾਤੀ ਮਸਲਾ ਸਾਰੀ ਬਰਾਦਰੀ ਦਾ।
ਹਾਂ
ਪਿਛਲੀ ਵਾਰੀ ਵੀ ਇਹ ਸਾਨੂੰ ਸੀਟ ਮਿਲੀ ਸੀਗੀ। ਪਹਿਲੋਂ ਗੁਰਦੀਪ ਸੀਗਾ ਸਾਡਾ ਬੇਟਾ, ਉਹ ਖਲੋਤਾ ਸੀ। ਉਸ ਤੋਂ ਬਾਅਦ ਉਹ ਫੌਤ ਹੋ ਗਿਆ, ਫਿਰ ਉਹਦੀ ਵਾਈਫ ਖਲੋਤੀ ਆ, ਉਹ ਵੀ ਬਣ ਗਏ ਆ।
ਹਾਂਜੀ ਹਾਂਜੀ
ਹੁਣ ਸਾਡੀ ਜਿਹੜੀ ਵਾਰਡ ਆ ਲੇਡੀਜ਼ ਹੋ ਗਈ ਆ ਤੇ ਅਸੀਂ ਅਸੀਂ ਫਿਫਟੀ ਡਾਇਰੀ ਚਲੇ ਗਏ ਆ ਤੇ ਸਾਡੀ ਸਾਰੀ ਬਰਾਦਰੀ, ਸਾਰੇ ਬਾਕੀ ਸਾਰਾ ਇਲਾਕਾ ਨਿਵਾਸੀਆਂ ਨੇ ਕਿਹਾ ਵੀ ਤੁਸੀਂ ਖਲੋਣਾ, ਤੇ ਉਹਨਾਂ ਦੀ ਪੁਰਜ਼ੋਰ ਅਪੀਲ ਨਾਲ ਇਹ ਆਏ ਨੇ।
ਹਾਂਜੀ ਹਾਂਜੀ
ਇਹਦੇ ਵੈਸੇ ਤੁਹਾਨੂੰ ਪਤਾ ਵੀ ਸਾਰਾ ਕੰਮ ਤੇ ਸੋਨੂੰ ਹੀ ਕਰਦਾ, ਪਰ ਇਹ ਜਿਹੜੀ ਰਿਜ਼ਰਵ ਸੀਟ ਹੋਣ ਕਰਕੇ ਉਹਨਾਂ ਨੇ ਆਪਣੇ ਨੂੰ ਮਾਤਾ ਜੀ ਨੂੰ ਦਿਵਾਉਣੀ ਪਈ ਸੀਟ, ਤੇ ਇਹ ਤੇ ਰੱਬ ਦਾ ਨਾਮ ਲੈਣੇ ਆ ਵਿਚਾਰੇ।
ਹੂੰ
ਚਲੋ ਹੁਣ ਫਿਰ ਜੋ ਜਿਹੜੀ ਸਿਰ ਤੇ ਪਈ ਆ ਉਹ ਪੂਰੀ ਨਿਭਾਵਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਸੀਟ ਵੀ ਕੱਢਾਂਗੇ, ਕਿ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਾਡੇ ਬੰਦੇ ਇੱਧਰ ਨੇ ਤੇ ਜਿਸ ਤਰ੍ਹਾਂ ਪਰਮਾਤਮਾ ਨੇ ਪਹਿਲੋਂ ਗੁਰਦੀਪ ਨੂੰ ਇੱਜ਼ਤ ਬਖਸ਼ੀ, ਉਹਦੀ ਵਾਈਫ ਨੂੰ ਇੱਜ਼ਤ ਬਖਸ਼ੀ, ਹੋਰ ਇਹ ਸਾਡੀ ਭੈਣ ਨੂੰ ਵੀ ਪਰਮਾਤਮਾ ਇੱਜ਼ਤ ਬਖਸ਼ੇ।
ਕੀ ਵਾਰਡ ਦੇ
ਬਈ ਸਾਨੂੰ ਵੋਟਾਂ ਵੱਧ ਤੋਂ ਵੱਧ ਪਾਓ ਤੇ ਤੁਹਾਡਾ ਜੋ ਵੀ ਕੋਈ ਮਸਲਾ ਮਾੜਾ ਮੋਟਾ ਹੋਏਗਾ, ਅਸੀਂ ਹੱਲ ਕਰਾਵਾਂਗੇ। ਹੋਰ ਤਾਂ ਮਕਸਦ ਇਹੋ ਹੀ ਹੈ, ਛੋ- ਵਾਰਡ ਦਾ ਤਾਂ ਮਤਲਬ ਇਹੋ ਹੀ ਆ। ਕੌਂਸਲਰ ਦੇ ਵਿੱਚ ਤਾਂ ਇੰਨਾ ਕੀ ਆ ਵੀ ਜਿਹੜਾ ਉਹਨਾਂ ਦੇ ਜਾਤੀ ਮਸਲੇ ਉਹ ਹੱਲ ਹੋਣੇ ਆ। ਬਹੁਤ ਲੰਮੇ ਚੌੜੇ ਦੇ ਐਮ ਐਲ ਏ ਨੇ ਕਰਨੇ ਜਾਂ ਮੰਤਰੀਆਂ ਨੇ ਕਰਨੇ। ਇਹ ਸਾਡੇ ਲ- ਵਾਰਡ ਦਾ ਜਿਹੜਾ ਮਸਲਾ ਉਹ ਕੋਈ ਨਹੀਂ ਰਹੇਗਾ, ਉਹ ਅਸੀਂ ਕੋਸ਼ਿਸ਼ ਕੋ- ਕੋਸ਼ਿਸ਼ ਕਰਾਂਗੇ ਜਿੰਨੀ ਵੀ ਹੋ।
ਮੈਂ ਪ੍ਰਜਾਪਤ ਬਰਾਦਰੀ ਦਾ ਪ੍ਰਧਾਨ, ਮੈਂ ਕਹਿਣਾ ਚਾਹੁੰਦਾ ਜੀ, ਸਾਡਾ ਸੋਨੀ ਸਾਹਿਬ, ਸਾਬਕਾ ਐਮ ਸੀ ਐਮ ਅੰਬਰ ਸੋਨੀ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਸਾਡੇ ਪਰਿਵਾਰ ਨੂੰ ਉਹਨਾਂ ਨੇ ਪਹਿਲਾਂ ਸਾਡੇ ਵੱਡੇ ਵੀਰ ਸਵਰਗੀ ਗੁਰਦੀਪ ਸਿੰਘ ਪਹਿਲਵਾਨ ਵਾਲ ਹੋਣਾ ਨੂੰ ਟਿਕਟ ਦਿੱਤੀ ਸੀ, ਸਾਡੇ ਭਾਬੀ ਜੀ ਨੂੰ ਟਿਕਟ ਦਿੱਤਾ ਸੀ। ਉਸ ਤੋਂ ਬਾਅਦ ਉਸ ਤੋਂ ਬਾਅਦ ਹੁਣ ਉਹਨਾਂ ਨੇ ਫੇਰ ਸਾਡੇ ਨੂੰ ਟਿਕਟ ਦਿੱਤੀ ਹੈ, ਸਾਡੀ ਮਾਤਾ ਜੀ ਨੂੰ। ਸਾਡੇ ਪਰਿਵਾਰ ਤੇ ਚੱਲੀ ਆ ਰਹੀ ਹੈ ਟਿਕਟ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਬਸ ਹੁਣ ਵਾ- ਵਾਰਡ ਨੰਬਰ ਉਣਾਹਠ ਵਿੱਚੋਂ ਮੈਂ ਆਪਣੇ ਪ੍ਰਜਾਪਤ ਸਮਾਜ ਨੂੰ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨਾ ਕਿ ਸਾਡਾ ਸਾਥ ਦੇਣ ਵੱਧ ਤੋਂ ਵੱਧ ਜੀ।
ਕੀ ਮੁੱਦੇ ਲੈ ਕੇ ਜਾਓਗੇ ਲੋਕਾਂ ਦੇ?
ਮੁੱਦੇ ਤੁਹਾਨੂੰ ਪਤਾ ਹੈ ਜੀ, ਜੋ ਕੂੜੇ ਕੂੜੇ ਦਾ ਢੇਰ ਕਿੰਨੇ ਕਿੰਨੇ ਲੱਗੇ ਹੁੰਦੇ ਆ, ਨਾਲੀਆਂ ਗਟਰ ਸਭ ਭਰੇ ਹੋਏ ਆ। ਚਲੋ ਹੁਣ ਲੈ ਕੇ ਜਾਵਾਂਗੇ, ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰਾਂਗੇ ਵਾਰਡ ਦੇ ਵਿੱਚ, ਸਾਡੇ ਪਰਿਵਾਰ ਸਮਾਜ ਦੇ ਵਿੱਚ ਸਾਰਿਆਂ ਸ- ਸੇਵਾ ਕਰਾਂਗੇ।
ਇੱਕ ਪਾਣੀ ਦੀ ਪ੍ਰੋਬਲਮ ਪ੍ਰੋਬਲਮ ਬੜੀ ਆ।
ਹਾਂਜੀ ਹਾਂਜੀ, ਬਹੁਤ ਪ੍ਰੋਬਲਮ ਆ ਰਹੀ ਹੈ। ਕੱਲ੍ਹ ਵੀ ਆਪਾਂ ਗਏ ਸੀ ਵਾਰਡ 'ਚ, ਬਹੁਤ ਪ੍ਰੋਬਲਮ ਆ ਰਹੀ ਹੈ। ਪੈਪਾਂ ਸਾਰੀਆਂ ਗੰਦਾ ਪਾਣੀ, ਲੋਕਾਂ ਦੇ ਸੀਵਰਾਂ ਦਾ ਪਾਣੀ ਵਿੱਚ ਆ ਰਿਹਾ ਪੈਪਾਂ 'ਚ, ਬਹੁਤ ਗੰਦਾ, ਲੋਕੀ ਗੰਦਾ ਪਾਣੀ ਪੀ ਰਹੇ ਨੇ। ਚਲੋ ਅੱਜ ਸੇਵਾ ਕਰਾਂਗੇ, ਵੱਧ ਤੋਂ ਵੱਧ ਕਰਾਂਗੇ ਸੇਵਾ।
ਅੱਜ ਮੈਨੂੰ ਮੇਰੇ ਕਾਂਗਰਸ ਹਾਈ ਕਮਾਂਡ ਨੇ ਅਠਾਹਠ ਨੰਬਰ ਵਾਰਡ ਤੋਂ ਪੰਜਵੀਂ ਵਾਰੀ ਕਾਂਗਰਸ ਟਿਕਟ ਦਿੱਤੀ ਆ ਔਰ ਪਹਿਲੀਆਂ ਚਾਰ ਵਾਰੀਆਂ 'ਚ ਮੈਂ ਚਾਰੇ ਵਾਰੀ ਜਿੱਤ ਪ- ਪ੍ਰਾਪਤ ਹੋਈ ਆ। ਆਪਣੀ ਵਾਰਡ ਦੇ ਜਿਹੜੇ ਰਹਿਣ ਵਾਲੇ ਜਿਹੜੇ ਵਸਨੀਕ ਨੇ, ਉਹਨਾਂ ਨੇ ਮੇਰੇ ਤੇ ਪਹਿਲੇ ਦਿਨ ਤੋਂ ਬਹੁਤ ਵਿਸ਼ਵਾਸ ਜਤਾਇਆ। ਪਹਿਲੀ ਵਾਰੀ ਮੈਂ ਆਜ਼ਾਦ ਜਿੱਤਿਆ ਹਾਂ, ਉਹਦੇ ਬਾਅਦ ਤਿੰਨ ਵਾਰੀ ਮੈਂ ਜਿੱਤਿਆ, ਇੱਕ ਵਾਰੀ ਮੇਰੇ ਮੈਡਮ ਜਿੱਤੀ, ਚਾਰ ਤੇ ਪੰਜਵੀਂ ਵਾਰੀ ਆ। ਔਰ ਅ, ਪ੍ਰਭੂ ਦੀ ਕਿਰਪਾ ਦੇ ਨਾਲ ਅਸੀਂ ਫਿਰ ਜਿੱਤ ਕੇ ਆ ਰਹੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਔਰ ਮੈਂ ਆਪਣੇ ਹਾਈ ਕਮਾਂਡ ਦਾ ਜਿਹੜਾ ਬਹੁਤ ਧੰਨਵਾਦ ਕਰਨਾ ਇਸ ਮਸਲੇ ਦੇ ਉੱਤੇ। ਅਸੀਂ ਇਲੈਕਸ਼ਨ ਜਿਹੜਾ ਲੜਦਾ ਵਾ, ਜਿਹੜੇ ਸ਼ਹਿਰ ਦੇ ਸਫਾਈ ਤੇ, ਸਟਰੀਟ ਲਾਈਟ ਤੇ, ਲਾਅ ਐਂਡ ਆਰਡਰ ਔਰ ਜਿਹੜੀ ਪਾਣੀ ਗੰਦਾ ਜਾਂ ਜੋ ਵੀ ਸਾਰੀਆਂ ਮੁਸ਼ਕਲਾਂ ਨੇ, ਉਹਦੇ ਵਾਸਤੇ ਹੀ ਲੜਾਂਗੇ। ਅਸੀਂ ਆਪਣੀ ਵਾਰਡ ਦੇ ਵਿੱਚ ਪਹਿਲੇ ਵੀ ਸੱਤ ਅੱਠ ਪਿਛਲੀ ਟਰਮ ਦੇ ਵਿੱਚ ਟਿਊਬਵੈੱਲ ਲਵਾਏ ਨੇ ਔਰ ਬੜੇ ਸੋਹਣੇ ਪਾਰਕ ਜਿਹੜੇ ਪੂਰੇ ਅੰਮ੍ਰਿਤਸਰ 'ਚ ਪਾਰਕ ਨੇ, ਬੇਰੀਗੇਟ ਪਾਰਕ, ਲਾਹੌਰੀ ਗੇਟ ਪਾਰਕ, ਕੋਟ ਵੀਰਾਂ ਵਾਲੀ ਪਾਰਕ, ਅਸੀਂ ਕਾਫੀ ਪਾਰਕ ਜਿਹੜੇ ਉਹ ਤੇ ਬਹੁਤ ਛੋਟਾ ਵਧੀਆ ਪਾਰਕ ਬਣਾ ਕੇ ਦਿੱਤੇ ਆ। ਦੋ ਦੋ ਵਾਰੀ ਹੀ ਸੜਕਾਂ ਬਣਵਾਤੀਆਂ, ਗਲੀਆਂ ਬਣਵਾਤੀਆਂ, ਦੋ ਦੋ ਤਿੰਨ ਤਿੰਨ ਵਾਰੀ ਸੜ- ਸੜਕਾਂ ਦੀ ਜਿਹੜੀ ਲੁੱਕ ਪਵਾ ਦਿੱਤੀ ਹੈ ਪੀਪ। ਔਰ ਮੇਰੇ ਹਿਸਾਬ ਨਾਲ ਮੇਰੀ ਤਸੱਲੀ ਆ, ਪਿਛਲੇ ਪੰਜਾਂ ਸਾਲਾਂ 'ਚ ਮੈਂ ਆਪਣੀ ਵਾਰਡ ਦੇ ਵਿੱਚ ਬਹੁਤ ਜ਼ਿਆਦਾ ਕੰਮ ਕੀਤੇ ਨੇ, ਕਰੋੜਾਂ ਰੁਪਏ ਦੇ ਕੰਮ ਕੀਤੇ ਨੇ ਵਿਕਾਸ ਦੇ। ਔਰ ਸਾਡਾ ਜਿਹੜਾ ਹਾਊਸ ਖਤਮ ਹੋਇਆ ਉਸ ਵੇਲੇ ਦੋ ਸਾਲ ਹੋ ਚੁੱਕੇ ਨੇ। ਦੋ ਸਾਲ ਦੇ ਵਿੱਚ ਸ਼ਹਿਰ ਦੇ ਵਿੱਚ ਮੇਰੀ ਵਾਰਡ 'ਚ ਫਿਰ ਕਾਫੀ ਕੰਮ ਕਰਨ ਵਾਲੇ ਦੁਬਾਰਾ ਬਣ ਗਏ ਨੇ। ਔਰ ਜਿਹੜਾ ਆਪਣਾ ਤਿੰਨ ਸਾਲ ਦਾ ਪੀਰੀਅਡ ਜਿਹੜਾ ਆਮ ਆਦਮੀ ਪਾਰਟੀ ਦਾ ਗੁਜ਼ਰਿਆ ਵਾ, ਉਹਦੇ ਵਿੱਚ ਸ਼ਹਿਰ 'ਚ ਕੋਈ ਕੰਮ ਹੀ ਨਹੀਂ ਹੋਇਆ। ਜੇ ਅਸੀਂ ਗੱਲ ਕਰੀਏ ਤਾਂ ਲੋਕਾਂ ਦੀਆਂ ਕਣਕਾਂ ਤੱਕ ਵੀ ਕੱਟੀਆਂ ਗਈਆਂ, ਲੋਕਾਂ ਦੇ ਨੀਲੇ ਕਾਰਡ ਕੱਟੇ ਗਏ, ਆਪਣਾ ਦੋ ਰੁਪਏ ਕਿਲੋ ਵਾਲੀ ਕਣਕ ਬੰਦ ਹੋ ਗਈ। ਜਿਹੜੇ ਆਪਣਾ ਜੇ ਛੇ ਸੌ ਇੱਕ ਯੂਨਿਟ ਕਿਸੇ ਦਾ ਆ ਗਿਆ, ਉਹਨੂੰ ਪੂਰੇ ਪੈਸੇ ਠੋਕ ਦਿੱਤੇ ਗਏ। ਸਰਕਾਰ ਨੇ ਆਪਣੇ ਮੈਨੀਫੈਸਟੋ 'ਚ ਇਹ ਗੱਲ ਨਹੀਂ ਕਿ ਛੇ ਸੌ ਇੱਕ ਯੂਨਿਟ ਹੋਏਗਾ, ਤੁਹਾਨੂੰ ਅਸੀਂ ਬਿੱਲ ਲਾ ਦਿਆਂਗੇ। ਲਾਅ ਆਰਡਰ ਤੁਸੀਂ ਵੇਖਦੇ ਪਏ, ਰੋਜ਼ ਗੋਲੀਆਂ ਚੱਲਣ ਡੀਆਂ, ਨਸ਼ੇ ਦਾ ਬਹੁਤ ਜ਼ਿਆਦਾ ਕਾਰੋਬਾਰ ਵੱਧ ਗਿਆ। ਇਹ ਸਾਰੇ ਮੁੱਦਿਆਂ 'ਤੇ ਹੀ ਗੱਲ ਕਰਾਂਗੇ ਔਰ ਇਹਦੇ ਵਿੱਚ ਬੀਜੇਪੀ ਜਿਹੜੀ ਪੂਰੀ ਸਹਿਯੋਗੀ ਆ, ਉਹ ਜਿਹੜੀ ਹਾਈ ਕਮਾਂਡ ਸਾਡੀ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਆ, ਉਹ ਹੁਣ ਸਾਬਤ ਹੋ ਰਿਹਾ। ਉਹ ਸਾਬਤ ਹੋ ਰਹੀਆਂ ਗੱਲਾਂ ਕਿ ਵਾਕਈ ਹੀ ਬੀਜੇਪੀ ਦੀ ਬੀ ਟੀਮ ਆ। ਔਰ ਮੈਂ ਆਪਣੀ ਵਾਰਡ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜਿਵੇਂ ਪਹਿਲੇ ਚਾਰ ਵਾਰੀ ਤੁਸੀਂ ਜਿਤਾਇਆ ਤੇ ਬਹੁਤ ਜ਼ਿਆਦਾ ਮੈਂ ਕੰਮ ਕੀਤੇ, ਤੇ ਹੁਣ ਜਿਹੜੀਆਂ ਦੁਬਾਰਾ ਜਿਹੜੇ ਕੰਮ ਕਰਨ ਵਾਲੇ ਦੁਬਾਰਾ ਹੋ ਗਏ ਨੇ, ਦੁਬਾਰਾ ਸੜਕਾਂ ਬਣਾਉਣ ਵਾਲੇ ਜਾਂ ਗਲੀਆਂ ਟੁੱਟ ਗਈਆਂ ਨੇ, ਪੰਜ ਪੰਜ ਚਾਰ ਚਾਰ ਸਾਲ ਹੋ ਗਏ ਗਲੀਆਂ ਬਣੀਆਂ ਨੂੰ, ਸੱਤ ਸਾਲ ਦੇ ਹੋ ਗਏ ਪਿਛਲੇ ਇਲੈਕਸ਼ਨ ਹੋਇਆ ਨੂੰ, ਉਹ ਦੁਬਾਰਾ ਬਣਾ ਕੇ ਦਿਆਂਗੇ। ਜਿੱਥੇ ਟਿਊਬਵੈੱਲ ਦੀ ਕਿਤੇ ਲੋੜ ਆ, ਟਿਊਬਵੈੱਲ ਪਾਸ ਕਰਨ ਵਾਸਤੇ ਦੇ ਤੇ ਹੁਣ ਸਾਡਾ ਹਾਊਸ ਬਣਨਾ ਵਾ। ਸਾਡੇ ਜਿਹੜਾ ਸਰਵੇ ਜਿਹੜਾ ਆ ਰਿਹਾ ਸਰਕਾਰੀ ਵੀ ਜਾਂ ਦੂਸਰੇ ਵੀ, ਉਹਦੇ ਵਿੱਚ ਪਚਾਸੀਆਂ ਚੋਂ ਅਠਾਹਠ ਤੋਂ ਸੱਤਰ ਸੀਟਾਂ ਸਾਨੂੰ ਕਾਂਗਰਸ ਪਾਰਟੀ ਨੂੰ ਮਿਲਦੀਆਂ ਪਈਆਂ। ਔਰ ਅਸੀਂ ਬੜਾ ਸੂਝਵਾਨ ਤੇ ਵਧੀਆ ਜਿਹੜਾ ਸਾਡੀ ਪਾਰਟੀ ਜਿਹੜੀ ਰਲ ਕੇ ਅਸੀਂ ਮੇਅਰ ਬਣਾਵਾਂਗੇ, ਜਿਹੜਾ ਪੂਰੇ ਸ਼ਹਿਰ ਨੂੰ ਹਰ ਵਰਗ ਨੂੰ ਨਾਲ ਲੈ ਕੇ ਚੱਲੇਗਾ। ਔਰ ਇਹਦੇ ਨਾਲ ਨਾਲ ਮੈਂ ਤੁਹਾਡੇ ਧਿਆਨ 'ਚ ਇੱਕ ਹੋਰ ਗੱਲ ਲਿਆਉਣੀ ਚਾਹੁੰਦਾ ਕਿ ਜਿਹੜੇ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਸਰਕਾਰੀ ਮੁਲਾਜ਼ਮ ਆ ਬੀਜੇਪੀ ਦੇ, ਉਹ ਅੱਜ ਕੱਲ੍ਹ ਰਾਤਾਂ ਨੂੰ ਸਾਡੀਆਂ ਵਾਰਡਾਂ 'ਚ ਘੁੰਮਦੇ ਨੇ ਬੀਜੇਪੀ ਦੇ ਕੈਂਡੀਡੇਟਾਂ ਨੂੰ ਲੈ ਕੇ। ਮੈਂ ਉਹਨਾਂ ਨੂੰ ਸਮਝਾਉਣਾ ਚਾਹੁੰਦਾ ਕਿ ਅਸੀਂ ਬੜਾ ਭਰਾਵਾਂ ਵਾਂਗ ਟਾਈਮ ਗੁਜ਼ਾਰਿਆ, ਤੁਸੀਂ ਮੁਲਾਜ਼ਮ ਹੋ ਤੇ ਮੁਲਾਜ਼ਮਤ ਕਰੋ, ਇਹ ਕੰਮ ਨੂੰ ਛੱਡੋ। ਤੁਹਾਡੇ ਵਾਸਤੇ ਸਾਰੇ ਇੱਕੋ ਜਿਹੇ ਆ। ਜਾਂ ਤੇ ਤੁਸੀਂ ਰਾਜਨੀਤੀ ਕਰ ਲਓ ਆ ਕੇ ਨੌਕਰੀਆਂ ਛੱਡ ਕੇ ਤੇ ਫਿਰ ਅਸੀਂ ਵੇਖੀਏ, ਤੇ ਜਾਂ ਫਿਰ ਤੁਸੀਂ ਮੁਲਾਜ਼ਮਤ ਕਰ ਲਓ। ਉਹਨਾਂ ਨੂੰ ਭਰਾਵਾਂ ਨੂੰ ਇਹ ਬੇਨਤੀ ਆ ਕਿ ਆਪਣੇ ਇਸ ਐਟੀਟਿਊਡ ਨੂੰ ਛੱਡ ਕੇ ਆਪਣੇ ਕੰਮ 'ਚ ਲੱਗਣ, ਲੋਕਾਂ ਦੀ ਸੇਵਾ 'ਚ ਲੱਗਣ ਤੇ ਰਾਜਨੀਤੀ ਛੱਡਣ। ਜਿਹੜਾ ਰਾਤ ਨੂੰ ਵਾਰਡਾਂ ਦੇ ਵਿੱਚ ਘੁੰਮਣਾ ਬੀਜੇਪੀ ਦੇ ਕੈਂਡੀਡੇਟ ਨੂੰ ਲੈ ਕੇ ਬੰਦ ਕਰਨ। ਧੰਨਵਾਦ।
ਤੇ ਇੱਕ ਜਿਹੜਾ ਯੂਥ ਆ, ਯੂਥ ਜਿਹੜਾ ਇੱਕ ਨਸ਼ੇ ਵੱਲ ਚਲਾ ਗਿਆ, ਉਹਨਾਂ ਨੂੰ ਸੁਧਾਰਨ ਵਾਸਤੇ ਕੋਈ ਤੁਹਾਡੇ ਵੱਲੋਂ ਕੋਈ ਅਹ, ਕੀਤਾ ਜਾਏਗਾ ਕਿ ਜਿਵੇਂ ਕੋਈ ਗੇਮ ਹੋ ਜਾਏ, ਜਿਵੇਂ ਅਹ, ਜਾਂ ਕੋਈ ਕਬੱਡੀ ਦਾ ਕੋਈ ਹੋ ਜਾਏ ਜਾਂ ਕੋਈ ਕੋਈ ਚੀਜ਼ ਵਾਸਤੇ, ਇਸ ਵਾਸਤੇ ਧਿਆਨ ਧਿਆਨ ਦੇਣ ਵਾਸਤੇ ਕੋਈ?
ਮੈਂ ਪਿਛਲੀ ਟਰਮ ਦੇ ਵਿੱਚ ਵੀ ਆਪਣੇ ਵਾਰਡ ਦੇ ਵਿੱਚ ਤਿੰਨ ਜਿੰਮ ਲਾਏ ਨੇ, ਠੀਕ ਆ। ਉਹ ਬੰਦੇ ਉੱਥੇ ਕਸਰਤ ਕਰਦੇ ਆ, ਪਰ ਨਸ਼ਾ ਇੰਨਾ ਜ਼ਿਆਦਾ ਵੱਧ ਗਿਆ, ਬੇਰੁਜ਼ਗਾਰੀ ਇੰਨੀ ਜ਼ਿਆਦੀ ਹੈ, ਤੇ ਇਹ ਜਿਹੜੇ ਸੱਤਾਂ ਸਾਲਾਂ 'ਚ ਬਹੁਤ ਜ਼ਿਆਦਾ ਦੀ ਤਾਦਾਦ ਦੇ ਵਿੱਚ ਨਸ਼ਾ ਕਰਨ ਵਾਲੇ ਬੱਚੇ ਹੀ ਵਧੇ ਆ, ਨਿੱਕੇ ਨਿੱਕੇ ਬੱਚਿਆਂ ਦੀ ਮੌਤ ਹੋ ਰਹੀ ਆ। ਔਰ ਨਸ਼ਾ ਦੇਖੋ ਰੋਜ਼ ਫੜਿਆ ਜਾਂਦਾ, ਕਿੱਥੋਂ ਆ ਰਿਹਾ ਹੈ? ਕੋਈ ਇੰਡੀਆ ਇੰਡੀਆ 'ਚ ਤੇ ਬਣਦਾ ਨਹੀਂ, ਬਾਹਰੋਂ ਹੀ ਆ ਰਿਹਾ। ਕਿ
ਪਰ ਵੇ- ਵੇਖਿਆ ਜਾਂਦਾ ਕਿ ਇਹ ਮਗਰਮੱਛ ਜਿਹੜੇ ਆ ਉਹ ਬਚਾਅ ਹੋ ਜਾਂਦੇ, ਛੋਟੀ ਛੋਟੀਆਂ ਮੱਛੀਆਂ ਜਿਹੜੀਆਂ ਫੜੀਆਂ ਜਾਂਦੀਆਂ ਉਹਨਾਂ ਦੇ, ਯਾਨੀ ਕਿ ਬੰਦੇ ਲੱਗਦੇ ਵੀ ਨਹੀਂ ਹੈਗੇ ਆ ਕਿ।
ਅਸੀਂ ਤੇ ਮੁਲਾਜ਼ਮਾਂ ਨੂੰ ਇਹ ਕਹਿੰਦੇ ਆ, ਜਦੋਂ ਬੰਦੇ ਫੜੇ ਜਾਂਦੇ ਆ, ਜਿਹਦੇ ਕੋਲ ਕੋਈ ਅੱਧਾ ਗ੍ਰਾਮ ਜਾਂ ਗ੍ਰਾਮ ਫੜੀ ਗਈ ਆ ਜਾਂ ਦੋ ਗ੍ਰਾਮ ਫੜੀ ਗਈ ਆ, ਜੋ ਵੀ ਪਤਾ ਨਹੀਂ ਪੁੜੀ ਕਹਿੰਦੇ ਉਹਨੂੰ ਕੀ ਕਹਿੰਦੇ ਆ, ਉਹ ਫੜੀ ਜਾਂਦੀ, ਉਹ ਤੇ ਜੇਲ੍ਹੇ ਚਲ ਜਾਂਦਾ। ਪਰ ਇਹ ਉਹ ਨਹੀਂ ਵੇਖਦੇ ਕਿ ਲੈ ਕੇ ਕਿਤੇ ਕੋ ਆਇਆ।
ਅਸਲ ਤੇ ਗੱਲ ਹੈਗੀ ਉਹਦੇ ਕੋਲ ਪਹੁੰਚਣ, ਇੱਕ ਚੇਨ ਬਣਾਉਣ ਕਿ ਇੱਕ ਗ੍ਰਾਮ ਕਿਹਦੇ ਕੋਲ ਆਈ, ਪੰਜਾਹ ਗ੍ਰਾਮ ਕਿਹਦੇ ਕੋਲੋਂ ਆਈ, ਸੌ ਗ੍ਰਾਮ ਕਿਹਦੇ ਕੋਲ ਆਈ ਤੇ ਕਿਲੋ ਕਿਹਦੇ ਕੋਲ ਆਈ। ਇਹ ਜਿਹੜਾ
ਕਈ ਵਾਰੀ ਚਾਰ ਚਾਰ ਪੰਜ ਪੰਜ ਕਿਲੋ ਫੜਦੇ ਆ, ਪਰ ਬੰਦਾ ਲੱਗਦਾ ਹੀ ਨਹੀਂ ਇਹ ਚਾਰ ਪੰਜ ਕਿਲੋ ਫੜਨ ਵਾਲਾ ਹੋਏਗਾ।
ਉਹ ਇਹਨਾਂ ਨੇ ਕੀ ਕਹਿੰਦੇ ਹੁੰਦੇ ਆ, ਪਰ ਢੋਣ ਵਾਲੇ ਰੱਖੇ ਦੇ ਆ, ਬੱਚਿਆਂ ਨੂੰ ਵਰਗਲਾ ਕੇ ਉਹਨਾਂ ਨੂੰ ਫੜਾ ਕੇ ਗਾਂਹ ਤੋਰ ਦਿੰਦੇ ਆ, ਆਪ ਜਿਹੜੇ ਸ਼ੇਰ ਪੁੱਤਰ ਪਿੱਛੇ ਬੈਠੇ ਰਹਿੰਦੇ ਆ।
ਕੀ ਵਾਰਡ ਦੇ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਲਾ?
ਮੈਸੇਜ ਇਹ ਦਿੰਦਾ ਕਿ ਤੁਸੀਂ ਪਿਛਲੇ ਕੰਮਾਂ ਨੂੰ ਵੇਖਦੇ ਹੋ ਮੇਰੀ ਵਾਰਡ ਦਿਆਂ ਨੂੰ, ਔਰ ਸਾਰੇ ਜਿਹੜੇ ਕੈਂਡੀਡੇਟਸ ਨੇ ਵਾਰਡ 'ਚ ਆਉਂਦੇ ਆ, ਛੇ ਆਉਂਦੇ, ਸੱਤ ਆਉਂਦੇ, ਉਹਨਾਂ ਨੂੰ ਵੇਖੋ ਇਹ ਇਲਾਕੇ 'ਚ ਬਹਿਣਗੇ, ਇਹ ਆਪਣੀ ਸੀਟ 'ਤੇ ਬਹਿਣਗੇ। ਮੈਂ ਆਪਣੀ ਵਾਰਡ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਪੰਜ ਵਜੇ ਤੱਕ ਰਹਿੰਦਾ। ਘਰ ਦੇ ਸਾਹਮਣੇ ਮੇਰੀ ਸ਼ੋਪ ਆ, ਸਾਡਾ ਕਾਰੋਬਾਰ ਆ, ਉੱਥੇ ਰਹਿੰਦਾ। ਪਰ ਮੈਨੂੰ ਬਾਕੀ ਕੈਂਡੀਡੇਟ ਦਾ ਨਹੀਂ ਪਤਾ ਕਿੱਥੇ ਰਹਿੰਦੇ ਆ। ਇਹ ਇਹਨਾਂ ਨੂੰ ਪਹਿਲੇ ਪੁੱਛਣ ਵੀ ਕੀ ਕੰਮ ਕਰਦੇ ਹੋ, ਕਿੱਥੇ ਰਹਿੰਦੇ ਹੋ, ਕਿੰਨੀ ਦੇਰ ਬੈਠੋਗੇ, ਹੈ ਨਾ, ਉਹਦੀ ਹਾਜ਼ਰੀ ਕਿੰਨੀ ਆ, ਕੈਂਡੀਡੇਟ ਦੀ ਹਾਜ਼ਰੀ ਕਿੰਨੀ, ਉਹ ਕਿੰਨੀ ਦੇਰ ਤੁਹਾਡੀ ਸੇਵਾ ਕਰੂਗਾ। ਇਹ ਚੀਜ਼ਾਂ ਨੂੰ ਵੇਖ ਕੇ ਫਿਰ ਵੋਟ ਪਾਉਣ।
ਭਰਾਵਾਂ 'ਤੇ, ਆਪਣੇ ਵੱਡੇ ਵੀਰਾਂ 'ਤੇ, ਛੋਟੇ ਭੈਣਾਂ 'ਤੇ, ਵੱਡੀਆਂ ਭੈਣਾਂ 'ਤੇ ਬਹੁਤ ਮੈਨੂੰ ਭਰੋਸਾ ਹੈ।
ਜੀ।
ਉਹ ਕਹਿੰਦੇ ਉਹਨਾਂ ਨੇ ਮੈਨੂੰ ਅੱਗੇ ਵੀ ਤਿੰਨ ਵਾਰੀ ਤੋਂ ਮਤਲਬ ਮੈਨੂੰ ਇੱਥੋਂ ਜਿਤਾਇਆ, ਇਸੇ ਵਾਰਡ ਤੋਂ ਮੈਨੂੰ ਜਿਤਾਇਆ। ਡਿਫਰੈਂਟ ਟਾਈਮ 'ਤੇ ਵਾਰਡ ਦੇ ਨੰਬਰ ਚੇਂਜ ਹੁੰਦੇ ਗਏ ਆ, ਪਰ ਕਹਿੰਦੇ ਸਾਡਾ ਏਰੀਆ ਉਹੀ ਸੀ ਅਤੇ ਅਸੀਂ ਜਿਤਾਇਆ।
ਸਿਰ ਮਾੜਾ ਜਿਹਾ ਬਹੁਤ ਸਿਰ ਪਰੇ ਕਰ ਮਾੜਾ ਜਿਹਾ
ਅਤੇ ਮੈਨੂੰ ਹੁਣ
ਯਾ ਮੈਂ ਵਨ ਟੂ ਵਨ ਮੇਰਾ।
ਹੈਂ
ਪੂਰੀ ਉਮੀਦ ਹੈ ਕਿ ਮੇਰੇ ਜਿਹੜੇ ਪ ਸਾਥੀ ਹੈ, ਮੇਰੇ ਜਿਹੜੇ ਭੈਣ ਭਰਾ ਹੈ ਇੱਥੇ ਸਾਰੇ ਮੇਰੇ ਨਾਲ ਆਏ ਵੀ ਹੋਏ ਆ, ਸਾਰੇ ਮੈਨੂੰ ਇਹ ਕਹਿੰਦੇ ਆ ਸਹਿਯੋਗ ਕਰਨ ਦੇ ਨਾਲ, ਅਤੇ ਉਹ ਕਹਿੰਦੇ ਮੇਰੇ ਨਾਲ ਹਾਲੇ ਵੀ ਖਲੋਤੇ ਹੈ ਅਤੇ ਮੈਨੂੰ ਉਮੀਦ ਹੈ ਕਿ ਅੱਗੋਂ ਵੀ ਖਲੋਣਗੇ ਮੇਰੇ ਨਾਲ ਅਤੇ ਮੇਰੇ ਨੂੰ ਆਪਣੇ ਕਹਿੰਦੇ।
ਫਿਰ ਮਾਨਾ ਵੀ ਆ ਮਾਮਲੇ ਕਰਦੀ ਪਈ ਜੀ।
ਔਰ ਮੈਂ ਇਹ ਨਹੀਂ ਕਹਿੰਦੀ ਕਿ ਇਹ ਮੇਰੀ ਜਿੱਤ ਹੋਏਗੀ, ਇਹ ਮੇਰੇ ਸਾਰੇ ਭੈਣ ਭਰਾਵਾਂ ਦੀ ਜਿੱਤ ਹੋਏਗੀ ਜਦੋਂ ਇਹ ਕਹਿੰਦੇ ਉਹ ਕਹਿੰਦੇ ਆਪਣਾ ਸਹਿਯੋਗ ਮੈਨੂੰ ਦੇਣਗੇ।
ਮੈਮ, ਵੇਖਿਆ ਜਾਵੇ ਤਾਂ ਇੱਕ ਮਹਿਲਾ ਹੋ ਕੇ ਤੁਸੀਂ ਇਹ ਜਿਹੜੀ ਹੈ ਟਿਕਟ ਜਿੱਤੀ ਹੈ, ਤੇ ਤੁਹਾਡੇ ਅਕੋਰਡਿੰਗ ਤੁਹਾਡੇ ਵਾਰਡ ਦੇ ਵਿੱਚ ਮਹਿਲਾ ਦੀ ਸੁਰੱਖਿਆ, ਜੋ ਕਿ ਅੱਜ ਇੱਕ ਬਹੁਤ ਵੱਡਾ ਮੁੱਦਾ ਬਣ ਚੁੱਕਿਆ, ਉਹਨੂੰ ਤੁਸੀਂ ਕਿਸ ਤਰੀਕੇ ਨਾਲ ਵੇਖੋਗੇ?
ਦੇਖੋ ਜੀ, ਇਹ ਤੇ ਕਹਿੰਦੇ ਜਿਹੜੇ ਮੁੱਦਾ ਹੈਗਾ, ਇਹ ਤੇ ਸਾਨੂੰ ਸਾਰਿਆਂ ਨੂੰ ਕਹਿੰਦੇ ਇਸ ਚੀਜ਼ ਬਾਰੇ ਧਿਆਨ ਦੇਣਾ ਚਾਹੀਦਾ।
ਜੀ ਮੈਮ।
ਇਸ ਚੀਜ਼ ਬਾਰੇ ਇਹ ਨਹੀਂ ਹੈ ਕਿ ਅਸੀਂ ਮਤਲਬ ਇੱਕ ਕਾਉਂਸਲਰ ਦੇ ਤੌਰ 'ਤੇ, ਇੱਕ ਕਹਿੰਦੇ ਔਰਤ ਦੇ ਤੌਰ 'ਤੇ ਵੀ ਸਾਨੂੰ ਇਸ ਚੀਜ਼ ਦਾ ਧਿਆਨ 'ਚ ਦੇਣਾ ਚਾਹੀਦਾ ਕਿ ਵੀ ਇਹ ਕਹਿੰਦੇ ਸਾਡੇ ਦੇਸ਼ ਦੀਆਂ, ਸਾਡੇ ਸ਼ਹਿਰ ਦੀਆਂ, ਸਾਡੇ ਵਾਰਡ ਦੀਆਂ ਹਰ ਬੱਚੀ ਕਹਿੰਦੇ ਹੈ ਮਤਲਬ ਠੀਕ ਠਾਕ ਰਹੇ ਔਰ ਇਹ ਕਹਿੰਦੇ ਉਹਦੇ ਉੱਤੇ ਇਹਨਾਂ ਦੇ ਕਿਸੇ ਕਿਸਮ ਦਾ ਕੋਈ ਵੀ ਇਹੋ ਜਿਹਾ ਕੋਈ ਉਹਨੂੰ ਨੁਕਸਾਨ ਨਾ ਪਹੁੰਚਾਇਆ ਜਾਏ।
ਇੱਕ ਵਾਰਡ ਵਿੱਚ ਨਾ ਸਭ ਨਾਲੋਂ ਵੱਡੀ ਪ੍ਰੋਬਲਮ ਹੈਗੀ ਆ ਕਿ ਇਹ ਫੀਵਰ ਦੀ, ਸੀਵਰ ਦੀ ਤੇ ਇੱਕ ਪੀਣ ਵਾਲੇ ਪਾਣੀ ਦੀ, ਤੇ ਇਹਨੂੰ ਕਿਸ ਤਰ੍ਹਾਂ ਵੇਖਦੇ, ਕਿਸ ਤਰ੍ਹਾਂ ਦਾ
ਹਾਂਜੀ ਹਾਂਜੀ ਦੇਖੋ ਜੀ, ਜਦੋਂ ਜਦੋਂ ਅਸੀਂ ਤਿੰਨ ਵਾਰ ਤੋਂ ਤਿੰਨ ਵਾਰੀ ਤੋਂ ਅਸੀਂ ਇਹਨਾਂ ਦੇ ਕਾਉਂਸਲਰ ਰਹੀ ਹਾਂ ਮੈਂ, ਅਤੇ ਸਾਡੇ ਕਹਿੰਦੇ ਮੇਰੇ ਹਸਬੈਂਡ ਦੋ ਵਾਰੀ ਕਹਿੰਦੇ ਉਹ ਮੇਰੇ ਹਸ ਹਸਬੈਂਡ ਕਾਉਂਸਲਰ ਅਰੁਣ ਮੇਰਾ ਪੱਪਲ ਜੀ, ਤੇ ਅ, ਸਾਡੇ ਟਾਈਮ ਤੇ ਜਿੰਨੀ ਦੇਰ ਅਸੀਂ ਇੱਕ ਕੌਂਸਲਰ ਰਹੇ ਆ ਤੇ ਉਹ ਉਨੀ ਦੇਰ ਤੱਕ ਅਸੀਂ ਇਹ ਕਹਿੰਦੇ ਆ ਆਪਣੇ ਸ਼- ਵਾਸੀਆਂ ਨੂੰ ਪੂਰੀ ਇਹ ਕਹਿੰਦੇ ਆ ਜਿਹੜੀ ਕਿ ਸਹੂਲਤ ਦਿੱਤੀ ਆ, ਆਪਣੇ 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 ਵੱਲੋਂ ਆਪਣਾ ਅ, ਵਧੀਆ ਕਰਕੇ ਅ, ਬ- ਅ, ਮਤਲਬ ਆਪਣੇ ਵਾ- ਵਾਰਡ ਵਾਸੀਆਂ ਨੂੰ ਅ, ਦਿੱਤਾ ਹੈ। ਪਰ ਇਹ ਜਿਹੜਾ ਇਹ ਸਰਕਾਰ ਦੇ ਦੋ ਸਾਲ ਦਾ ਗੈਪ ਪਾ ਦਿੱਤਾ ਹੈ ਔਰ ਇਹ ਉਹਦੇ ਨਾਲ ਜਿਹੜਾ ਨਾ ਬਹੁਤ ਬੁਰਾ ਹਾਲ ਹੋ ਗਿਆ ਹੈ। ਇਹ ਵਾਰਡ ਦਾ ਕੀ, ਸਾਰੇ ਸ਼ਹਿਰ ਦਾ ਹੀ ਬਹੁਤ ਬੁਰਾ ਹਾਲ ਹੋ ਗਿਆ। ਤੇ ਹੁਣ ਇਹ ਕਹਿੰਦੇ ਆ ਜਦੋਂ ਸਾਡੇ ਸਾਥੀ ਇਹ ਕਹਿੰਦੇ ਸਾਡੇ ਭੈਣ ਭਰਾ, ਸਾਡੇ ਬਜ਼ੁਰਗ ਸਾਡਾ ਸਾਥ ਦੇਣਗੇ ਤੇ ਅਸੀਂ ਇਹ ਕਹਿੰਦੇ ਆ ਆਵਾਂਗੇ ਤੇ ਫਿਰ ਇਹ ਕਹਿੰਦੇ ਸਾਡੀ ਜਿਹੜੀਆਂ ਨੇ ਸਾਰੀਆਂ ਸਮੱਸਿਆਵਾਂ ਇਹ ਜਿਹੜੀ ਗੌਰਮੈਂਟ ਦੁਆਰਾ ਇਹ, ਅ, ਆਪ ਗੌਰਮੈਂਟ ਦੁਆਰਾ ਕ੍ਰੀਏਟ ਕੀਤੀਆਂ ਗਈਆਂ ਆ, ਉਹ ਨਹੀਂ ਕਹਿੰਦੇ ਅਸੀਂ ਇਹਨਾਂ ਨੂੰ ਦੂਰ ਕਰਾਂਗੇ।
ਬਹੁਤ ਬਹੁਤ।
ਬਹੁਤ ਵਧੀਆ ਵੀ ਜੀ, ਬਹੁਤ ਨਾਮ ਦੱਸ ਕੇ ਕਿੰਨੇ ਨੰਬਰ ਵਾਰਡ ਤੋਂ ਜੀ?
ਅ, ਮੇਰਾ ਵਾਰਡ ਨੰਬਰ ਸਤਵੰਜਾ, ਮੰਜੂ ਜੀ ਮੇਰੇ ਧਰਮ ਪਤਨੀ ਤਿੰਨ ਵਾਰ ਉੱਥੋਂ ਪਹਿਲੋਂ ਵੀ ਪਾਰਸ਼ਦ, ਇਲਾਕੇ ਦੇ ਵੋਟਰਾਂ, ਇਲਾਕੇ ਦੇ ਭੈਣਾਂ ਭਰਾਵਾਂ, ਬਜ਼ੁਰਗਾਂ ਦੇ ਸਹਿਯੋਗ ਔਰ ਅਸ਼ੀਰਵਾਦ ਨਾਲ ਜਿੱਤ ਚੁੱਕੇ ਨੇ। ਦੋ ਵਾਰ ਮੈਂ ਵੀ ਕਾਉਂਸਲਰ ਰਿਹਾ ਔਰ ਇਹ ਸਾਡਾ ਛੇਵਾਂ ਟਰਮ ਹੋਏਗਾ। ਜਿਹੜੀ ਗੱਲ ਇਸ ਬੇਟੀ ਪੱਤਰਕਾਰ ਨੇ ਪੁੱਛੀ ਆ ਸੀਵਰੇਜ ਔਰ ਪਾਣੀ ਦੀ, ਇਹ ਤੇ ਸਾਰੇ ਪੰਜਾਬ ਦੀ ਅੱਜ ਸਮੱਸਿਆ। ਕਾਰਪੋਰੇਸ਼ਨ ਦਾ ਐਕਟ ਕਹਿੰਦਾ ਕਿ ਇਲੈਕਸ਼ਨ ਕਾਰਪੋਰੇਸ਼ਨ ਦੀ ਅਵਧੀ ਸਮਾਪਤ ਹੋਣ ਤੋਂ ਛੇ ਮਹੀਨਿਆਂ ਦੇ ਅੰਦਰ ਹੋਣੇ ਚਾਹੀਦੇ ਨੇ, ਪਰ ਇਹ ਸਰਕਾਰ ਨੇ ਕਰੀਬ ਦੋ ਸਾਲ ਤੇ ਚਾਰ ਦਿਨ ਲੇਟ ਕਰਵਾਏ ਨੇ। ਇਹ ਸਰਕਾਰ ਦੀ ਅਕਰਮਨਿਅਤਾ ਵਾ ਕਿ ਜਿਹਦੇ ਕਾਰਨ ਉਹ ਸਮੱਸਿਆਵਾਂ ਜਿਹੜੀਆਂ ਉਹ ਲੋਕਾਂ ਨੂੰ ਫੇਸ ਕਰਨੀਆਂ ਪੈ ਰਹੀਆਂ। ਇਲਾਕੇ ਦੇ ਲੋਕ ਇੱਕੀ ਤਰੀਕ ਨੂੰ ਸਾਬਤ ਕਰ ਦੇਣਗੇ ਕਿ ਸਾਡੇ ਪੰਜ ਟਰਮਾਂ ਦੇ ਵਿੱਚ ਉਹਨਾਂ ਦੀਆਂ ਸਮੱਸਿਆਵਾਂ ਦਾ ਚੌਵੀ ਘੰਟੇ ਤੋਂ ਲੈ ਕੇ ਅਠਤਾਲੀ ਘੰਟਿਆਂ 'ਚ ਹਮੇਸ਼ਾ ਸਮਾਧਾਨ ਹੋਇਆ, ਚਾਹੇ ਉਹ ਵਿਕਾਸ ਕਾਰਜ ਹੋਣ, ਚਾਹੇ ਸੀਵਰੇਜ, ਪਾਣੀ, ਸਟਰੀਟ ਲਾਈਟ ਜਾਂ ਹੋਰ ਵੀ ਜਿਹੜੇ ਆਸ-ਪਾਸ ਦੇ ਪੰਜਾਬ ਸਰਕਾਰ ਦੇ ਡਿਪਾਰਟਮੈਂਟ ਨੇ, ਜਿਸ ਤਰ੍ਹਾਂ ਪੁਲਿਸ ਹੈ, ਬਿਜਲੀ ਬੋਰਡ ਹੈ, ਹੋਰ ਪੀ ਡਬਲਿਊ ਡੀ ਆ ਜਾਂ ਸ਼ਹਿਰ ਦਾ ਅਦਾਰਾ ਇੰਪਰੂਵਮੈਂਟ ਟਰਸਟ ਆ, ਆਸ-ਪਾਸ ਦੇ ਐਜੂਕੇਸ਼ਨਲ ਇੰਸਟੀਟਿਊਸ਼ਨ, ਉੱਥੇ ਜੋ ਲੋਕਾਂ ਨਾਲ ਸਹਿਯੋਗ ਬਣ ਸਕਦਾ ਉਹ ਕੀਤਾ। ਔਰ ਇੱਕੀ ਤਰੀਕ ਤੋਂ ਬਾਅਦ ਉਹ ਜਿਹੜੀ ਵਿਕਾਸ ਦੀ ਗੰਗਾ ਔਰ ਲੋਕਾਂ ਦੇ ਨਾਲ ਸਹਿਯੋਗ ਦਾ ਜਿਹੜਾ ਇੱਕ ਪਰਿਵਾਰਿਕ ਰਿਸ਼ਤਾ, ਉਹ ਹਮੇਸ਼ਾ ਨਿਭਾਇਆ ਜਾਏਗਾ।
ਵਾਰਡ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਵਾਰਡ ਨੂੰ ਮੈਸੇਜ ਦੇਣਾ ਚਾਹੁੰਦੇ ਆ, ਜਿਸ ਤਰ੍ਹਾਂ ਉਹਨਾਂ ਨੇ ਪਹਿਲੋਂ ਸਾਡੇ ਨਾਲ ਉੱਨੀ ਸੌ ਇਕਾਨਵੇਂ ਤੋਂ ਅੱਜ ਤੱਕ ਸਹਿਯੋਗ ਦਿੱਤਾ, ਉਹ ਇਸ ਵਾਰ ਫੇਰ ਸਹਿਯੋਗ ਦੇਣ। ਔਰ ਮੈਸੇਜ ਲੋਕਾਂ ਨੂੰ ਬਿਲਕੁਲ ਆਲਰੇਡੀ ਆਪਣੇ ਆਪ ਪਤਾ, ਜੇ ਕੋਈ ਆਦਮੀ ਸੌ ਪਰਸੈਂਟ ਇਮਾਨਦਾਰੀ ਨਾਲ ਕੰਮ ਕਰ ਸਕਦਾ ਤੇ ਮੈਂ ਕਹਿ ਸਕਣਾ ਇਹ ਟੀਮ ਨੇ ਸੌ ਪਰਸੈਂਟ ਇਮਾਨਦਾਰੀ ਨਾਲ ਕੰਮ ਕੀਤਾ। ਜੇ ਕੋਈ ਬਿਨਾਂ ਕਿਸੇ ਐਫੀਡੈਵਿਟ ਤੋਂ ਵੀ ਇਲਜ਼ਾਮ ਲਾ ਦੇਵੇ ਕਿ ਅਸੀਂ ਇੱਕ ਪੈਸੇ ਤੋਂ ਲੈ ਕੇ ਕਿਸੇ ਹੋਰ ਅ, ਕਿਸੇ ਤਰ੍ਹਾਂ ਦੀ ਅਲਿਓਰਮੈਂਟ ਦਾ ਸ਼ਿਕਾਰ ਹੋਏ ਆ, ਇਲੈਕਸ਼ਨ ਲੜਨ ਤੋਂ ਆਪਣੇ ਆਪ ਨੂੰ ਵਿਡਰਾ ਕਰ ਲਾਂਗੇ। ਮੈਂ ਚੇਅਰਮੈਨ ਮਾਰਕੀਟ ਕਮੇਟੀ ਅੰਮ੍ਰਿਤਸਰ ਵੀ ਰਿਹਾ, ਉੱਥੇ ਵੀ ਜਾ ਕੇ ਪਤਾ ਕਰ ਸਕਦੇ ਹੋ। ਛੇ ਸੱਤ ਸੌ ਦੁਕਾਨ ਸਬਜ਼ੀ ਮੰਡੀ 'ਚ ਆ, ਪੰਜ ਛੇ ਸੌ ਦੁਕਾਨ ਅਨਾਜ ਮੰਡੀ ਭਗਤਾਂ ਵੱਲੇ ਆ। ਕੋਈ ਆਦਮੀ ਅਗਰ ਇਹ ਗੱਲ ਕਹਿ ਦੇਵੇ ਕਿ ਚੇਅਰਮੈਨ ਅਰੁਣ ਪੱਪਲ ਨੇ ਇੱਕ ਗਲਾਸ ਪਾਣੀ ਵੀ ਕਿਸੇ ਕਰਪਸ਼ਨ ਦਾ ਪੀਤਾ, ਤੇ ਮੈਂ ਸਮਝਣਾ ਅ, ਉਹ ਮੇਰਾ ਗਲਾ ਕੱਟ ਕੇ ਵਾਪਸ ਲੀਤਾ ਜਾ ਸਕਦਾ।
ਧੰਨਵਾਦ ਜੀ।